ਹਾਂਜੀ ਦੋਸਤੋ, ਇਹ ਮੇਰੇ ਖੁਦ ਘਰ ਦੀ ਵੈੜ ਸੂਈ ਹੈ ਤੇ ਆਪਾਂ ਅੱਜ ਇਹਦੀ ਬੌਹਲੀ ਦੀ ਬ੍ਰਿਕਸ ਦੇਖਦੇ ਹਾਂ ਕਿੰਨੀ ਕੁ ਆ ਰਹੀ ਹੈ, ਕਿੰਨੇ ਪਰਸੈਂਟ ਆਉਂਦੀ ਹੈ। ਇਹ ਆਪਾਂ ਮੈਪਲੀ ਫੀਡ ਤੇ ਤਿਆਰ ਕਰੀ ਹੈ, ਡਰਾਈ ਆਫ ਵੀ ਮੈਪਲੀ ਔਰ ਟ੍ਰਾਂਜੈਕਸ਼ਨ ਵੀ ਮੈਪਲੀ ਪਾਈ ਇਹਨੂੰ। ਉਸ ਤੋਂ ਪਹਿਲਾਂ ਪ੍ਰੈਗਨੈਂਟ ਹੀਫਰ ਵੀ ਇਸ ਨੂੰ ਮੈਪਲੀ ਦੀ ਪਾਉਂਦੇ ਰਹੇ ਹਾਂ। ਇਹ ਬ੍ਰਿਕਸ ਮੀਟਰ ਤੁਸੀਂ ਦੇਖ ਸਕਦੇ ਹੋ, ਆਪਾਂ ਪਹਿਲਾਂ ਵੀ ਦਿਖਾਇਆ, ਰਿਫਰੈਕਟੋਮੀਟਰ ਇਸ ਨੂੰ ਬੋਲ ਸਕਦੇ ਹਾਂ ਆਪਾਂ, ਜੋ ਬ੍ਰਿਕਸ ਦੀ ਵੈਲਿਊ ਆਪਣੀ ਦੱਸਦਾ ਕਿੰਨੀ ਹੈ। ਰਿਫਰੈਕਟੋਮੀਟਰ ਇਸ ਦਾ ਨਾਮ ਹੈ। ਤੇ ਆਜੋ ਆਪਾਂ ਇਹ ਤੁਹਾਨੂੰ ਦਿਖਾਉਂਦੇ ਹਾਂ। ਇਹ ਪੂਰੀ ਹੀਟ ਹੈ, ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਹੀਟ ਸਟ੍ਰੈਸ ਆ, ਹੁੰਮਸ ਵਾਲਾ ਮੌਸਮ ਆ, ਸਭ ਤੋਂ ਜ਼ਿਆਦਾ ਚੈਲੰਜ ਵਾਲਾ ਮੌਸਮ ਆ ਇਹ ਆ ਜਿਹੜਾ ਅਗਸਤ ਮਹੀਨੇ ਵਿੱਚ ਹੁੰਦਾ। ਤੇ ਫਿਰ ਵੀ ਇਸ ਦੀ ਬ੍ਰਿਕਸ ਆ ਜੋ 20% ਆ ਰਹੀ ਹੈ। ਬੌਹਲੀ ਦੀ, ਜੋ ਪਹਿਲਾ ਦੁੱਧ ਹੁੰਦਾ, ਬੌਹਲੀ ਦੀ ਬ੍ਰਿਕਸ 20 ਆ ਰਹੀ ਹੈ ਜੀ। ਤੇ ਬਹੁਤ ਵੱਡੀ ਗੱਲ ਹੈ ਵੀ ਇੰਨੇ ਆਪਾਂ ਹੀਟ ਸਟ੍ਰੈਸ 'ਚ ਇੰਨੀ ਬ੍ਰਿਕਸ ਦੀ ਬੌਹਲੀ ਤਿਆਰ ਕਰ ਲਈ। ਬੌਹਲੀ ਵਧੀਆ ਹੋਣ ਦਾ ਮਤਲਬ ਹੈ ਜੋ ਉਸ ਦਾ ਬੱਚਾ ਹੋਏਗਾ, ਵੱਛੀ ਹੋਏਗੀ, ਉਸ ਵਿੱਚ ਐਂਟੀਬਾਡੀਜ਼ ਸਹੀ ਬਣਨਗੇ, ਉਹ ਬਿਮਾਰੀਆਂ ਤੋਂ ਰਹਿਤ ਰਹੇਗੀ ਔਰ ਉਹ ਪੂਰਾ ਦੁੱਧ ਦੇਗੀ ਆਪਦੇ ਪੂਰੇ ਜੀਵਨ ਵਿੱਚ, ਜੋ ਉਸਦੀ ਪੀਕ ਹੈ ਪੂਰੀ ਦੇਗੀ। ਠੀਕ ਹੈ ਜੀ, ਦੇਖੋ ਆਪਾਂ ਵੈੜ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਤਿਆਰੀ ਵੀ ਬਹੁਤ ਸੋਹਣੀ ਹੋਈ ਸੀ, ਜੇਰ ਇੱਥੇ ਪੈਣ ਵਾਲੀ ਹੈ ਹਜੇ ਇਹਦੀ। ਆਪਾਂ ਸੂਣ ਤੋਂ ਘੰਟੇ ਬਾਅਦ ਹੀ ਇਸ ਦੀ ਬ੍ਰਿਕਸ ਵੈਲਿਊ ਚੈੱਕ ਕਰੀ ਤਾਂ ਤੁਹਾਡੇ ਸਾਹਮਣੇ ਰਿਜ਼ਲਟ ਜੀ। ਤਾਂ ਵੀਰੋ, ਜੇ ਆਪਾਂ ਮਹਿੰਗੇ ਮਹਿੰਗੇ ਟੀਕੇ ਭਰਾਉਂਦੇ ਹਾਂ, ਚੰਗੀਆਂ ਵੱਛੀਆਂ ਪੈਦਾ ਕਰਦੇ ਹਾਂ, ਤਾਂ ਸਾਇੰਸ ਦੇ ਹਿਸਾਬ ਨਾਲ ਉਹਨਾਂ ਨੂੰ ਸਾਂਭੋ, ਸਾਇੰਸ ਨਾਲ ਜੁੜੋ। ਇਹ ਟੈਸਟਿੰਗ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਤੇ ਆਪਾਂ ਜੇ ਇਹਨਾਂ ਵੱਛੀਆਂ ਤੋਂ ਉਹਨਾਂ ਪੂਰਾ ਦੁੱਧ ਲੈ ਸਕਦੇ ਹਾਂ ਤਾਂ ਉਹ ਪੂਰਾ ਦੁੱਧ ਲੈਣਾ, ਤੰਦਰੁਸਤ ਰੱਖਣਾ ਸਾਰੀ ਉਮਰ ਲਈ, ਤਾਂ ਆਪਾਂ ਨੂੰ ਇਹ ਚੀਜ਼ਾਂ, ਇਹ ਟੈਸਟਿੰਗ ਜ਼ਰੂਰੀ ਹੈ। ਹਰੇਕ ਪਸ਼ੂ ਦੀ ਆਪਾਂ ਬੌਹਲੀ ਦੀ ਜੋ ਬ੍ਰਿਕਸ ਆ ਉਹ ਜ਼ਰੂਰ ਟੈਸਟ ਕਰਨੀ ਚਾਹੀਦੀ ਹੈ। ਠੀਕ ਹੈ ਜੀ, ਸਭ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ।